ਬੜੇ ਥੱਕੇ ਥੱਕੇ ਲੱਗਦੇ ਹੋ।
ਹਾਂ, ਆ ਗਿਆ। ਅੱਜ ਦੀ ਦਿਹਾੜੀ ਤਾਂ ਸਾਰੀ ਬੈਂਕ 'ਚ ਲੰਘ ਗਈ, ਛੋਟਾ ਜਿਹਾ ਕੰਮ ਸੀ, ਉੱਥੇ ਇੰਨੀ ਲੰਬੀ ਲਾਈਨ ਲੱਗੀ ਹੋਈ ਸੀ।
ਇੰਨੀ ਸਾਝਰੇ ਜਾਣ ਤੇ ਵੀ ਲਾਈਨ 'ਚ ਖੜਨਾ ਪਿਆ?
ਹਾਂ ਹਾਂ, ਇੱਕ ਤਾਂ ਅੱਜ ਬੈਂਕ ਮੁਲਾਜ਼ਮ ਘੱਟ ਸੀ, ਉੱਤੋਂ ਜੀ ਰਹਿੰਦੀ ਖੂੰਹਦੀ ਕਸਰ ਲਾਈਟ ਨੇ ਕੱਢਤੀ। ਲਾਈਟ ਵੀ ਪੂਰੇ ਦੋ ਘੰਟੇ ਬਾਅਦ ਆਈ ਆ।
ਦੋ ਘੰਟੇ ਬਾਅਦ?
ਹਾਂ, ਕੱਲ੍ਹ ਨੂੰ ਫੇਰ ਜਾਣਾ ਪੈਣਾ ਲੱਗਦਾ।
ਇਹ ਤਾਂ ਬੜਾ ਮਾੜਾ ਹੋਇਆ। ਚਲੋ ਕੋਈ ਨਾ, ਕੱਲ੍ਹ ਫੇਰ ਜਾ ਆਇਓ, ਕੱਲ੍ਹ ਥੋੜ੍ਹਾ ਹੋਰ ਸਾਝਰੇ ਚੱਲ ਜਿਓ।
ਹਾਂ ਹਾਂ, ਲੱਗਦਾ ਤਾਂ ਇੱਦਾਂ ਹੀ ਕਰਨਾ ਪੈਣਾ। ਕੱਲ੍ਹ ਨੂੰ ਆਪਣੀ ਪਾਣੀ ਦੀ ਵੀ ਵਾਰੀ ਆ, ਤੁਸੀਂ ਇੱਦਾਂ ਕਰਿਓ, ਦੀਪੇ ਨੂੰ ਭੇਜ ਦਿਓ।
ਦੀਪੇ ਨੂੰ? ਦੀਪੇ ਨੇ ਤਾਂ ਕੱਲ੍ਹ ਨੂੰ ਸਕੂਲ ਵੀ ਜਾਣਾ।
ਚਲੋ ਕੋਈ ਨਾ, ਦੀਪੇ ਦੀ ਛੁੱਟੀ ਕਰਾ ਦਿਓ, ਖੇਤ ਨੂੰ ਪਾਣੀ ਲਾਉਣਾ ਵੀ ਜ਼ਰੂਰੀ ਆ, ਕਿਤੇ ਹੋਰ ਨਾ ਖੇਤ ਦੀ ਬੱਤ ਲੰਘ ਜੇ।
ਚਲੋ ਠੀਕ ਆ, ਮੈਂ ਦੀਪੇ ਨੂੰ ਕਹਿ ਦਿੰਦੀ ਹਾਂ ਬਈ ਛੁੱਟੀ ਕਰ ਲਈ, ਖੇਤ ਪਾਣੀ ਲਾਉਣਾ। ਉਹ ਨਾਲੇ ਤੁਸੀਂ ਦਿਆਲੇ ਵੀਰ ਦੇ ਘਰ ਜਾ ਆਇਓ, ਉਹਦਾ ਬਾਪੂ ਕੁਝ ਢਿੱਲਾ ਮੱਠਾ ਜਿਹਾ।
ਉਹ ਬੱਲੇ ਬੱਲੇ, ਕੱਲ੍ਹ ਛੁੱਟੀ ਹੋ ਜੂ ਮੈਨੂੰ, ਟੈਸਟ ਵੀ ਬਹੁਤ ਦਿੱਤੇ ਆ, ਬੱਲੇ ਬੱਲੇ।
ਚੱਲ ਕੋਈ ਨਾ, ਹੁਣ ਮੈਂ ਦਿਆਲੇ ਦੇ ਘਰੇ ਜਾਂਦਾ।
ਮੈਂ ਵੀ ਆਪਣਾ ਕਾਲਜ ਦਾ ਕੰਮ ਕਰਦੀ ਹਾਂ।
ਮਨੂ ਦੇ ਬਾਪੂ ਆਏ ਨਹੀਂ ਹਲੇ ਤੱਕ। ਕੀ ਗੱਲ ਹੋਈ, ਇੰਨੇ ਪਰੇਸ਼ਾਨ ਕਿਉਂ ਲੱਗਦੇ ਹੋ?
ਪੂਰੇ ਚਾਰ ਦਿਨ ਹੋ ਗਏ, ਬਿਜਲੀ ਦਾ ਬਿੱਲ ਨਹੀਂ ਭਰ ਹੋ ਰਿਹਾ, ਪਤਾ ਨਹੀਂ ਕਦੇ ਮੀਟਰ। ਪੂਰੇ ਚਾਰ ਦਿਨ ਹੋ ਗਏ, ਬਿਜਲੀ ਦਾ ਬਿੱਲ ਨਹੀਂ ਭਰ ਹੋ ਰਿਹਾ, ਕਿਤੇ ਕਿਤੇ ਮੀਟਰ ਹੀ ਨਾ ਕੱਟ ਕੇ ਲੈ ਜਾਣ।
ਆਹੋ, ਪਹਿਲਾਂ ਵੀ ਇੱਕ ਵਾਰ ਮੀਟਰ ਕੱਟ ਲਏ ਗਏ, ਨਾਲੇ ਜੁਰਮਾਨਾ ਭਰਨਾ ਪਿਆ, ਨਾਲੇ ਕਈ ਦਿਨ ਹਨੇਰੇ 'ਚ ਕੱਟੇ।
ਸਤਿ ਸ੍ਰੀ ਅਕਾਲ ਬਾਈ ਦਿਆਲੇ, ਕੀ ਹਾਲ ਆ ਤੇਰਾ?
ਸਤਿ ਸ੍ਰੀ ਅਕਾਲ ਬਈ ਸੁੱਖਿਆ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਕੀ ਹਾਲ ਆ ਬਾਪੂ ਦਾ?
ਬਾਪੂ ਤਾਂ ਠੀਕ ਆ ਹੁਣ ਪਹਿਲਾਂ ਨਾਲੋਂ, ਪਤਾ ਹੀ ਨਹੀਂ ਚੱਲਿਆ ਕਦ ਖੰਘ ਨਿਮੋਨੀਆ ਬਣ ਗਈ। ਅੱਜ ਕੱਲ੍ਹ ਤਾਂ ਹਸਪਤਾਲਾਂ ਵਿੱਚ ਵੀ ਲੰਮੀਆਂ ਲੰਮੀਆਂ ਲਾਈਨਾਂ ਹੀ ਰਹਿ ਗਈਆਂ ਨੇ।
ਗੱਲ ਤਾਂ ਤੇਰੀ ਠੀਕ ਆ, ਮੈਂ ਵੀ ਅੱਜ ਗਿਆ ਸੀ ਵੱਡੇ ਮੁੰਡੇ ਦੀ ਫੀਸ ਭਰਨ, ਭਰੀ ਓ ਨਹੀਂ ਗਈ। ਅੱਜ ਦੀ ਦਿਹਾੜੀ ਤਾਂ ਸਾਰੀ ਖੱਜਲ ਖੁਆਰੀ 'ਚ ਲੰਘ ਗਈ।
ਮੇਰੀ ਤਾਂ ਆਪ ਇਹੋ ਹੱਡ ਬੀਤੀ ਆ, ਮੈਂ ਵੀ ਅੱਜ ਬਿਜਲੀ ਦਾ ਬਿੱਲ ਭਰਨ ਗਿਆ ਸੀ, ਪੂਰੇ ਚਾਰ ਦਿਨ ਹੋ ਗਏ, ਬਿਜਲੀ ਦਾ ਬਿੱਲ ਨਹੀਂ ਭਰ ਹੋ ਰਿਹਾ।
ਮੈਂ ਵੀ ਔਖਾ ਹੀ ਭਰਵਾਇਆ ਸੀ।
ਮੈਂ ਕਹਿੰਦਾ ਆਪਾਂ ਕਿਸੇ ਤੋਂ ਸਲਾਹ ਲਈਏ ਕਿ ਇਸ ਦਾ ਕੋਈ ਹੱਲ ਹੋਵੇ। ਕਹਿੰਦੇ ਆਪਣੇ ਪਿੰਡ ਦਾ ਸਰਪੰਚ ਬੜੀ ਪਹੁੰਚ ਵਾਲਾ ਹੈ, ਉਸਦੇ ਕੋਲ ਕੋਈ ਹੱਲ ਹੋਊ।
ਗੱਲ ਤਾਂ ਤੇਰੀ ਠੀਕ ਆ, ਚੱਲਦੇ ਆ ਸਰਪੰਚ ਕੋਲ ਫਿਰ।
ਚੱਲ ਫਿਰ ਚੱਲੀਏ।
ਬਾਪੂ ਜੀ, ਮੈਂ ਥੋੜ੍ਹੇ ਕੁ ਦਿਨ, ਦੋ ਕੁ ਦਿਨਾਂ ਲਈ ਹੈਦਰਾਬਾਦ ਜਾ ਰਿਹਾ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਦੇਖਿਓ ਅੱਜ ਇੱਧਰ ਕਿਵੇਂ? ਆ ਜਾਓ, ਬਹਿ ਜਾਓ। ਖੈਰ ਤਾਂ ਹੈ?
ਚਲੋ ਫਿਰ ਮੈਂ ਪਾਣੀ ਲੈ ਕੇ ਆਉਣਾ।
ਖੈਰ ਤਾਂ ਹੈ ਸਭ ਕੁਝ?
ਖੈਰ ਤਾਂ ਹੈ ਸਰਪੰਚ ਸਾਹਿਬ, ਅਸੀਂ ਤੁਹਾਡੇ ਕੋਲ ਕੋਈ ਹੋਰ ਕੰਮ ਆਏ ਆ।
ਹੋਰ ਕੰਮ ਦੱਸੋ, ਖੁੱਲ੍ਹ ਕੇ ਦੱਸੋ। ਜੇ ਤੁਹਾਡੇ ਕੰਮ ਨਾਲ ਕਰੇ ਤਾਂ ਕੀ ਫਾਇਦਾ ਸਰਪੰਚ ਬਣਨ ਦਾ?
ਗੱਲ ਐ ਆ ਸਰਪੰਚ ਸਾਹਿਬ, ਅਸੀਂ ਗਏ ਸੀ ਅੱਜ ਬੈਂਕ ਵੱਡੇ ਮੁੰਡੇ ਦੀ ਫੀਸ ਭਰਨ, ਭਰੀ ਓ ਨਹੀਂ ਗਈ।
ਮੈਂ ਵੀ ਬਹੁਤ ਔਖਾ ਸਰਪੰਚ ਸਾਹਿਬ, ਪੂਰੇ ਚਾਰ ਦਿਨ ਹੋ ਗਏ ਬਿਜਲੀ ਦਾ ਬਿੱਲ ਨਹੀਂ ਭਰ ਹੋ ਰਿਹਾ।
ਫਿਰ ਦੱਸੋ ਮੈਂ ਤੁਹਾਡੀ ਕਿਵੇਂ ਮਦਦ ਕਰਾਂ?
ਸਰਪੰਚ ਸਾਹਿਬ, ਜੇ ਕੋਈ ਬੈਂਕ 'ਚ ਤੁਹਾਡੀ ਜਾਣ ਪਛਾਣ ਵਾਲਾ ਹੈ, ਤਾਂ ਤੁਸੀਂ ਉਹਨੂੰ ਕਹਿ ਕੇ ਸਾਡਾ ਕੰਮ ਹੀ ਕਰਵਾ ਦਿਓ।
ਨਾਲੇ ਬਿਜਲੀ ਬੋਰਡ 'ਚ ਕਹਿ ਕੇ ਮੇਰਾ ਬਿੱਲ ਭਰਵਾ ਦਿਓ।
ਇਹਦੇ ਲਈ ਸਿਫਾਰਸ਼ ਦੀ ਲੋੜ ਨਹੀਂ, ਇਹਦੇ ਲਈ ਮਾਡਰਨ ਹੋਣਾ ਪੈਣਾ, ਸਮੇਂ ਦੇ ਹਾਣੀ ਬਣਨਾ ਪੈਣਾ।
ਉਹ ਕਿਵੇਂ ਸਰਪੰਚ ਸਾਹਿਬ?
ਇਹ ਤਾਂ ਬਹੁਤ ਹੀ ਆਸਾਨ ਹੈ, ਮੈਂ ਅੱਜ ਹੀ ਬਿਜਲੀ ਦਾ ਬਿੱਲ ਭਰਿਆ ਸੀ ਫੋਨ 'ਤੇ।
ਹੈਂ, ਫੋਨ ਤੇ? ਫੋਨ ਦੇ ਵਿੱਚ ਪੈਸੇ ਕਿੱਥੋਂ ਆਏ?
ਨਹੀਂ ਨਹੀਂ ਸੁਖਦੀਪ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਫੋਨ ਤਾਂ ਸਭ ਦੇ ਕੰਮ ਕਰਦਾ, ਮੇਰੇ ਵੀ ਕਰਦਾ ਅਤੇ ਤੁਹਾਡੇ ਵੀ ਕਰਦਾ।
ਹੈਂ, ਫਿਰ ਤੁਸੀਂ ਦੱਸ ਦਿਓ ਸਾਨੂੰ ਕਿ ਇਹ ਬਿੱਲ ਵੀ ਭਰ ਸਕਦਾ?
ਹਾਂਜੀ ਹਾਂਜੀ, ਬਿੱਲ ਵੀ ਭਰਦਾ ਅਤੇ ਹੋਰ ਵੀ ਬਹੁਤ ਕੁਝ ਕਰਦਾ।
ਹੈਂ, ਹੋਰ ਵੀ ਕੀ ਕੁਝ ਕਰਦਾ? ਸਾਡੇ ਕੋਲ ਤਾਂ ਭਾਈ ਆਹ ਡੱਬਾ ਜਿਹਾ ਫੋਨ ਆ, ਅਸੀਂ ਤਾਂ ਸੁਣ ਲੈਂਦੇ ਹਾਂ, ਕਰ ਲੈਂਦੇ ਹਾਂ।
ਤੁਹਾਡਾ ਫੋਨ ਵੀ ਇਹ ਕਰ ਸਕਦਾ।
ਉਹ ਕਿਵੇਂ?
ਵੱਡੇ ਛੋਟੇ ਵਾਲੀ ਕੋਈ ਗੱਲ ਨਹੀਂ, ਮੈਂ ਹੀ ਦੱਸ ਦਿੰਦਾ, ਪਰ ਮੈਂ ਤਾਂ ਹੁਣੀ ਹੈਦਰਾਬਾਦ ਜਾ ਰਿਹਾ। ਮੇਰਾ ਦੋਸਤ ਸ਼ਮਸ਼ੇਰ ਸਿੰਘ ਕੰਪਿਊਟਰ ਐਕਸਪਰਟ ਅਤੇ ਇਹਨਾਂ ਕੰਮਾਂ ਦਾ ਮਾਹਿਰ, ਉਹ ਤੁਹਾਨੂੰ ਦੱਸ ਦੇਵੇਗਾ। ਮੈਂ ਉਹਨੂੰ ਕਹਿ ਦਿੰਦਾ ਅਤੇ ਬਾਪੂ ਜੀ ਨੂੰ ਵੀ। ਚੰਗਾ ਬਾਪੂ ਜੀ, ਫਿਰ ਸ਼ਹਿਰੋਂ ਕੱਲ੍ਹ ਸ਼ਮਸ਼ੇਰ ਸਿੰਘ ਜੀ ਆਉਣਗੇ, ਤੁਸੀਂ ਇਹਨਾਂ ਨੂੰ ਉਹਨਾਂ ਨਾਲ ਮਿਲਾ ਦਿਓ।
ਠੀਕ ਆ ਪੁੱਤ।
ਠੀਕ ਆ ਸਰਪੰਚ ਸਾਹਿਬ, ਅਸੀਂ ਫਿਰ ਚੱਲਦੇ ਹਾਂ।
ਠੀਕ ਆ ਭਾਈ।
ਸਟੈਂਡ ਚੱਕ ਦੋ, ਮੈਂ ਥੱਲੇ ਰੱਖ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ, ਕੌਣ ਆ?
ਮੈਂ ਸ਼ਰਨਦੀਪ ਦਾ ਮਿੱਤਰ, ਮੈਂ ਸ਼ਹਿਰੋਂ ਆਇਆ।
ਬਹਿ ਜਾ ਭਾਈ। ਕੌਣ ਆ ਤੂੰ ਭਾਈ?
ਮੈਂ ਸ਼ਮਸ਼ੇਰ ਸਿੰਘ, ਕੰਪਿਊਟਰ ਐਕਸਪਰਟ। ਮੈਂ ਤੁਹਾਡੇ ਦੋ ਪੁੱਤਰ ਦਾ ਮਿੱਤਰ ਹਾਂ ਅਤੇ ਮੈਂ ਅੱਜ ਪਿੰਡ ਦੇ ਲੋਕਾਂ ਨੂੰ ਡਿਜੀਟਲ ਇੰਡੀਆ ਬਾਰੇ ਜਾਣਕਾਰੀ ਦੇਣ ਆਇਆ।
ਡਿਜੀਟਲ ਇੰਡੀਆ, ਅੱਛਾ, ਉਹ ਜਿਹੜੇ ਨੈੱਟ 'ਤੇ ਸਾਰੇ ਕੰਮ ਕਰਦੇ ਨੇ?
ਹਾਂਜੀ।
ਹਾਂਜੀ ਹਾਂਜੀ ਉਹੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਲੇਕਿਨ ਪੁੱਤ, ਪਿੰਡ ਵਾਲੇ ਕਾਮਿਆਂ ਨੂੰ ਇਸ ਬਾਰੇ ਦੱਸਣਾ ਬਹੁਤ ਔਖਾ ਹੈ। ਇਹਨਾਂ ਦਾ ਦਿਮਾਗ ਤਾਂ ਬਸ ਦੇਸ਼ ਦਾ ਢਿੱਡ ਭਰਨ 'ਚ ਹੀ ਲੱਗਾ।
ਸਮਝ ਵਾਲੀ ਤਾਂ ਕੋਈ ਐਸੀ ਗੱਲ ਨਹੀਂ, ਇਹ ਤਾਂ ਬਹੁਤ ਹੀ ਆਸਾਨ ਹੈ।
ਹਾਂ
ਬਾਕੀ ਮੈਂ ਆਪੇ ਗੱਲਬਾਤ ਕਰ ਲੂੰ ਉਹਨਾਂ ਨਾਲ।
ਹੂੰ।
ਚੱਲ ਠੀਕ ਹੈ। ਹੋਰ ਮੇਰੇ ਲਾਇਕ ਦੱਸ ਕੋਈ ਸੇਵਾ।
ਸੇਵਾ ਵਾਲੀ ਤਾਂ ਕੋਈ ਗੱਲ ਨਹੀਂ, ਬਸ ਆਪਾਂ ਪਿੰਡ ਦੇ ਲੋਕਾਂ ਨੂੰ ਇਕੱਠਾ ਕਰਨਾ ਅਤੇ ਉਹਨਾਂ ਨੂੰ ਜਾਣਕਾਰੀ ਦੇਣੀ ਆ।
ਪੁੱਛ ਲੈਂਦਾ ਮੈਂ, ਕੀ ਮੈਟਰ ਕੀ ਹੈ, ਮੈਨੂੰ ਦੱਸ।
ਮੈਂ ਨੌਕਰ ਨੂੰ ਕਹਿ ਕੇ ਗੁਰਦੁਆਰੇ ਅਨਾਊਂਸਮੈਂਟ ਕਰਵਾ ਦਿੰਦਾ, ਆਪਾਂ ਸਾਰਿਆਂ ਨੂੰ ਉਰੀ ਸੱਦ ਲੈਂਦੇ ਹਾਂ।
ਚੰਗਾ ਬਾਪੂ ਜੀ, ਇਹ ਤਾਂ ਹੋਰ ਵੀ ਵਧੀਆ ਹੋ ਜਾਊਗਾ। ਚਲੋ ਠੀਕ ਆ ਜੀ, ਜਾਂਦਾ ਫਿਰ ਮੈਂ।
ਠੀਕ ਹੈ।
ਮੈਂ ਸਮਝ ਗਿਆ, ਬਾਅਦ ਵਿੱਚ ਪੁੱਛ ਗਿੱਛ 'ਚ ਨੋਮੀਨੇਟ ਕੀਤਾ ਵੀ ਸਮਾਨ ਦੇ ਪੈਸੇ ਫੜਾਉਣੇ ਤੇ ਤੂੰ ਫੜ ਕੇ ਉੱਪਰ ਕਰ ਲਿਆ। ਨਹੀਂ, ਮੈਂ ਰਿਮਾਂਡ ਪੇਪਰ 'ਚੋਂ ਪੜ੍ਹ ਲੈਣਾ ਸਾਰਾ ਕੁਛ, ਕੋਈ ਨਾ ਮੈਂ ਤੈਨੂੰ ਦੱਸ ਦਾਂਗਾ। ਤੇਰਾ ਨਾਂ ਕੀ ਆ ਸਤਵੀਰ? ਕਲੀਅਰ ਕਰਕੇ ਦੱਸ ਦਾਂਗਾ ਸਾਰਾ ਕੁਛ। ਹਾਂ ਕਰਨਾ।
ਯਾਰ ਸੁੱਖੇ, ਮੈਂ ਤਾਂ ਬਿਜਲੀ ਦਾ ਬਿੱਲ ਭਰਨ ਜਾਣਾ ਸੀ, ਸਰਪੰਚ ਸਾਹਿਬ ਨੂੰ ਪਤਾ ਨਹੀਂ ਕੀ ਕੰਮ ਪੈ ਗਿਆ, ਸਾਰਿਆਂ ਨੂੰ ਇੱਥੇ ਸੱਦ ਲਿਆ।
ਮੈਂ ਤਾਂ ਆਪ ਵੱਡੇ ਮੁੰਡੇ ਦੇ ਹੋਸਟਲ ਦਾ ਖਰਚਾ ਭੇਜਣਾ ਸੀ।
ਤੁਸੀਂ ਆ ਜਾਓ, ਚੰਡੀਗੜ੍ਹ ਰੋਡ 'ਤੇ ਹੀ ਆਉਣਾ। ਵੈਸੇ ਮੈਂ ਜਦੋਂ ਤੂੰ ਆਏਂਗਾ ਸ਼ਾਇਦ ਮੈਂ ਬੈਂਕ ਜਾਂ ਸਮਰਾਲੇ ਹੋਊਂਗਾ। ਤੂੰ ਮੈਨੂੰ ਨੇੜੇ ਆ ਕੇ ਕਾਲ ਕਰ ਲਈ। ਤੂੰ ਹੈ ਕਿੱਥੇ ਹੈ? ਚਲੋ। ਮਿਲਿਆ ਡੀ ਐਸ ਨੂੰ? ਆ ਜਾਓ, ਆ ਜਾਓ, ਕੋਈ ਨਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਲੋਕੇਸ਼ਨ ਹੈ ਇਹਦੀ ਲਾ ਲਾ ਤੂੰ ਖਮਾਣੋ ਦੀ ਲਾ ਲਾ ਤੂੰ।
ਇੱਕ ਬੜੀ ਜ਼ਰੂਰੀ ਜਾਣਕਾਰੀ ਦੇਣੀ ਸੀ, ਇਸੇ ਲਈ ਕਾਹਲੀ ਕਾਹਲੀ 'ਚ ਸਾਰਿਆਂ ਨੂੰ ਇੱਥੇ ਸੱਦਣਾ ਪਿਆ।
ਖੇਚਲ ਦੀ ਤਾਂ ਕੋਈ ਗੱਲ ਨਹੀਂ ਸਰਪੰਚ ਸਾਹਿਬ, ਬਸ ਥੋੜ੍ਹਾ ਛੇਤੀ ਨਿਬੇੜਿਓ, ਤੁਹਾਨੂੰ ਪਤਾ ਤਾਂ ਹੈਗਾ ਮੈਂ ਬਿਜਲੀ ਦਾ ਬਿੱਲ ਭਰਨ ਜਾਣਾ।
ਕੋਈ ਨਾ ਭਾਈ, ਕੋਈ ਨਾ, ਥੋੜ੍ਹਾ ਸਮਾਂ ਦਿਓ।
ਲੰਬੀ ਹੈ ਫੋਟੋ ਵਾਲੀ।
ਤੁਹਾਡੀਆਂ ਇਹਨਾਂ ਸਮੱਸਿਆ ਦਾ ਹੀ ਆਸਾਨ ਹੱਲ ਕੱਢਣ ਲਈ ਅੱਜ ਸਾਡੇ ਕੋਲੇ ਡਿਜੀਟਲ ਇੰਡੀਆ ਦੀ ਜਾਣਕਾਰੀ ਦੇਣੇ ਮੁੰਡਾ ਸ਼ਮਸ਼ੇਰ ਸਿੰਘ ਆਇਆ।
ਡਿਜੀਟਲ ਇੰਡੀਆ, ਇਹ ਕੀ ਹੁੰਦਾ?
ਕੋਈ ਨਾ, ਥੋੜ੍ਹਾ ਸਮਾਂ ਦਿਓ, ਸਭ ਕੁਝ ਦੱਸਦੇ ਹਾਂ। ਆਓ ਸ਼ਮਸ਼ੇਰ ਸਿੰਘ ਜੀ, ਕਰੋ ਗੱਲਬਾਤ ਇਹਨਾਂ ਨਾਲ।
ਪਿੰਡ ਵਾਸੀਓ, ਸਤਿ ਸ੍ਰੀ ਅਕਾਲ। ਮੈਂ ਸ਼ਮਸ਼ੇਰ ਸਿੰਘ, ਕੰਪਿਊਟਰ ਐਕਸਪਰਟ। ਅੱਜ ਮੈਂ ਤੁਹਾਨੂੰ ਡਿਜੀਟਲ ਇੰਡੀਆ ਬਾਰੇ ਜਾਣਕਾਰੀ ਦੇਣ ਆਇਆ, ਜਿਹਦੇ ਨਾਲ ਤੁਹਾਡੇ ਰੋਜ਼ ਦੇ ਕੰਮ ਨੇ ਜਿਹੜੇ ਆਸਾਨ ਹੋ ਜਾਣਗੇ, ਜਿਵੇਂ ਨੌਕਰੀ ਦੇ ਫਾਰਮ ਭਰਨਾ, ਬਿਜਲੀ ਦਾ ਬਿੱਲ ਭਰਨਾ ਅਤੇ ਹੋਰ ਬਹੁਤ ਕੁਛ।
ਬਿਜਲੀ ਦਾ ਬਿੱਲ ਭਰਨਾ, ਉਹ ਕਿਵੇਂ ਸੌਖਾ ਹੋ ਜੂ? ਉੱਥੇ ਤਾਂ ਬੜੀ ਲੰਬੀ ਲਾਈਨ ਲੱਗਦੀ ਆ।
ਲੈ, ਲਾਈਨ ਵਿੱਚ ਲੱਗਣ ਦੀ ਕੀ ਲੋੜ? ਇਹ ਤਾਂ ਤੁਸੀਂ ਆਪਣੇ ਘਰ ਬੈਠੇ ਆਪਣੇ ਫੋਨ ਤੋਂ ਭਰ ਸਕਦੇ ਹੋ, ਉਹ ਵੀ ਇੱਕ ਆਸਾਨ ਢੰਗ ਨਾਲ।
ਆਸਾਨ ਢੰਗ ਨਾਲ, ਉਹ ਕਿਵੇਂ?
ਆਓ ਪਹਿਲਾਂ ਤੁਹਾਡਾ ਅਕਾਊਂਟ ਤੁਹਾਡੇ ਨੰਬਰ ਨਾਲ ਜੋੜਦੇ ਹਾਂ, ਫਿਰ ਤੁਹਾਡਾ ਘਰ ਬੈਠੇ ਹੀ ਬਿਜਲੀ ਦਾ ਬਿੱਲ ਭਰਦੇ ਹਾਂ।
ਲੈ ਇਹ ਤਾਂ ਫਿਰ ਵਧੀਆ ਹੋ ਗਿਆ। ਜੇ ਕੋਈ ਠੱਗੀ ਕਰ ਗਿਆ?
ਠੱਗੀ ਵਾਲੀ ਕੋਈ ਗੱਲ ਹੀ ਨਹੀਂ, ਇਹ ਤਾਂ ਪੂਰੀ ਤਰ੍ਹਾਂ ਸੁਰੱਖਿਅਤ ਹੈ।
ਲੈ ਇਹ ਤਾਂ ਫਿਰ ਕਮਾਲ ਹੋ ਗਈ।
ਸ਼ਮਸ਼ੇਰ ਸਿੰਘ ਜੀ, ਮੈਂ ਵੀ ਆਪਣੇ ਵੱਡੇ ਮੁੰਡੇ ਦਾ ਕਾਲਜ ਦਾ ਖਰਚਾ ਭੇਜਣਾ, ਇਸ ਦਾ ਵੀ ਕੋਈ ਹੈ ਹੱਲ?
ਹਾਂਜੀ ਹਾਂਜੀ ਜ਼ਰੂਰ ਜੀ, ਇਸ ਦਾ ਵੀ ਸਾਡੇ ਕੋਲ ਹੱਲ ਹੈਗਾ। ਆਓ ਪਹਿਲਾਂ ਆਪਾਂ ਤੁਹਾਡੀ U P I account create ਕਰਦੇ ਹਾਂ, ਫਿਰ ਜਿੰਨੇ ਮਰਜ਼ੀ ਪੈਸੇ ਭੇਜੋ, ਉਹ ਵੀ ਪੂਰੀ ਤਰ੍ਹਾਂ ਸੁਰੱਖਿਅਤ।
ਲਓ ਫਿਰ, ਤੁਸੀਂ ਤਾਂ ਸਾਡੇ ਵਾਸਤੇ ਮਸੀਹਾ ਬਣ ਕੇ ਆਏ ਹੋ।
ਮਸੀਹੇ ਵਾਲੀ ਕੋਈ ਗੱਲ ਨਹੀਂ, ਇਹ ਤਾਂ ਮੇਰਾ ਫਰਜ਼ ਹੋਇਆ। ਪਿੰਡਾਂ ਵਾਲਿਓ, ਹੁਣ ਅਸੀਂ ਘਰ ਬੈਠੇ ਹੀ ਆਸਾਨ ਢੰਗ ਨਾਲ ਕਿਸੇ ਵੀ ਪ੍ਰਕਾਰ ਦਾ ਬਿੱਲ ਭਰ ਸਕਦੇ ਹਾਂ, ਨੌਕਰੀ ਦੇ ਫਾਰਮ ਭਰ ਸਕਦੇ ਹਾਂ ਅਤੇ ਹੋਰ ਬਹੁਤ ਕੁਛ। ਰੇਲਾਂ ਦੀਆਂ ਟਿਕਟਾਂ, ਹਵਾਈ ਜਹਾਜ਼ ਦੀਆਂ ਟਿਕਟਾਂ ਬੁੱਕ ਕਰਵਾ ਸਕਦੇ ਹਾਂ। ਹੁਣ ਸਾਡਾ ਦੇਸ਼ ਡਿਜੀਟਲ ਤੌਰ 'ਤੇ ਦੇਸ਼ਾਂ ਵਿਦੇਸ਼ਾਂ ਤੱਕ ਜੁੜਿਆ ਹੋਇਆ। ਪਿੰਡ ਪਿੰਡ ਵਾਈਫਾਈ ਕਨੈਕਸ਼ਨ, ਇੰਟਰਨੈਟ ਕਨੈਕਸ਼ਨ ਦੇ ਕੇ ਡਿਜੀਟਲ ਤੌਰ 'ਤੇ ਦੁਨੀਆ ਨਾਲ ਜੁੜਨਾ ਅਤੇ ਸਮੇਂ ਸਿਰ ਆਪਣੇ ਕੰਮ ਕਰਨਾ ਹੁਣ ਆਸਾਨ ਹੋ ਗਿਆ। ਇਸ ਤਰ੍ਹਾਂ ਸਾਡਾ ਦੇਸ਼ ਵੀ ਵਿਕਸਿਤ ਦੇਸ਼ਾਂ ਵਾਂਗ ਅੱਗੇ ਵੱਲ ਤਰੱਕੀ ਕਰ ਰਿਹਾ।
ਡਿਜੀਟਲ ਇੰਡੀਆ ਬਾਰੇ ਦਿੱਤੀ ਸ਼ਮਸ਼ੇਰ ਸਿੰਘ ਦੀ ਜਾਣਕਾਰੀ ਸਾਨੂੰ ਬਹੁਤ ਵਧੀਆ ਲੱਗੀ। ਉਮੀਦ ਕਰਦੇ ਹਾਂ ਕਿ ਆਪ ਸਭ ਨੂੰ ਵੀ ਵਧੀਆ ਲੱਗੀ ਹੋਵੇਗੀ। ਡਿਜੀਟਲ ਇੰਡੀਆ ਨਾਲ ਸਾਡਾ ਦੇਸ਼ ਬਹੁਤ ਤਰੱਕੀ ਕਰ ਰਿਹਾ ਹੈ। ਤੁਸੀਂ ਵੀ ਇਸ ਦਾ ਫਾਇਦਾ ਉਠਾਓ ਅਤੇ ਆਪਣੇ ਬਹੁਤ ਸਾਰੇ ਕੰਮ ਘਰ ਬੈਠੇ ਹੀ ਆਸਾਨ ਤਰੀਕੇ ਨਾਲ ਕਰੋ। ਹੁਣ ਅਸੀਂ ਮਿਲ ਕੇ ਕਹਿੰਦੇ ਹਾਂ, ਭਾਰਤ ਬਦਲ ਰਹਾ ਹੈ।
ਬਦਲ ਰਹਾ ਹੈ।